ਭਾਜਪਾ ਦੇ ਮੰਡਲ 3 ਵੱਲੋਂ ਮਨਾਇਆ ਗਿਆ ਭਾਰਤੀ ਜਨਸੰਘ ਦੇ ਸੰਸਥਾਪਕ ਸ਼ਿਆਮਾ ਪ੍ਰਸਾਦ ਮੁਖਰਜੀ ਦਾ ਬਲੀਦਾਨ ਦਿਵਸ। ਸ਼੍ਰੀ ਮੁਕਤਸਰ ਸਾਹਿਬ ਦੇ ਅਬੋਹਰ ਰੋਡ ਤੇ ਭਾਰਤੀ ਜਨਤਾ ਪਾਰਟੀ ਦੇ ਮੰਡਲ 3 ਵੱਲੋਂ ਪ੍ਰਧਾਨ ਰਜਿੰਦਰ ਕੁਮਾਰ ਦੀ ਅਗਵਾਈ ਹੇਠ ਦੇਰ ਸ਼ਾਮ 7 ਵਜੇ ਭਾਰਤੀ ਜਨਸੰਘ ਦੇ ਸੰਸਥਾਪਕ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਦਾ ਬਲੀਦਾਨ ਦਿਵਸ ਮਨਾਇਆ ਗਿਆ। ਇਸ ਦੌਰਾਨ ਸਾਬਕਾ ਜ਼ਿਲ੍ਹਾ ਪ੍ਰਧਾਨ ਰਾਜੇਸ਼ ਗੋਰਾ ਪਠੇਲਾ, ਵਿਧਾਨ ਸਭਾ ਦੇ ਪ੍ਰੋਗਰਾਮ ਇੰਚਾਰਜ ਰਾਜਕੁਮਾਰ ਭਠੇਜਾ ਮੇਲੂ, ਸਪੋਕਸਪਰਸਨ ਮਿੰਕਲ ਬਜਾਜ, ਮੰਡਲ 3 ਦੇ ਪ੍ਰਧਾਨ ਰਜਿੰਦਰ ਕੁਮਾਰ ਨੇ ਸ਼ਿਆਮਾ ਪ੍ਰਸਾਦ ਮੁਖਰਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਤੇ ਉਹਨਾਂ ਦੀ ਜੀਵਨੀ ਤੇ ਰੋਸ਼ਨੀ ਪਾਈ। ਇਸ ਮੌਕੇ ਤੇ ਡੀਟੀਓ ਗੁਰਚਰਨ ਸੰਧੂ, ਬਰਜੇਸ਼ ਗੁਪਤਾ, ਰਾਮ ਅਵਤਾਰ, ਰਵਿੰਦਰ ਕਟਾਰੀਆ, ਵਿਕਰਾਂਤ ਤੇਰੀਆ, ਸ਼ਿਵਨੰਦਨ ਲਾਲ, ਬਿੱਲੂ ਕਟਾਰੀਆ, ਚੜ੍ਹਦੀ ਕਲਾ ਮੰਡਲ ਦੇ ਪ੍ਰਧਾਨ ਪੂਜਾ ਕੱਕੜ, ਨੀਟਾ ਤੰਵਰ ਸਮੇਤ ਵੱਡੀ ਸੰਖਿਆ ਵਿੱਚ ਭਾਜਪਾ ਵਰਕਰ ਵੀ ਮੌਜੂਦ ਸਨ।
ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਅਮਰ ਰਹੇ। ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਅਮਰ ਰਹੇ। जहां हुए बलिदान मुखर्जी, जहां हुए बलिदान मुखर्जी।
ਅੱਜ ਸਾਡੇ ਪਾਰਟੀ ਦੇ ਭਾਰਤੀ ਜਨਸੰਘ ਦੇ ਸੰਸਥਾਪਕ ਪਹਿਲੇ ਪ੍ਰਧਾਨ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਦੇ ਬਲੀਦਾਨ ਦਿਵਸ ਤੇ ਅੱਜ ਸਾਡੇ ਅਸੀਂ ਇਕੱਠੇ ਹੋਏ ਸੀਗੇ, ਕਿਉਂਕਿ ਪਾਰਟੀ ਕਾਰਜਕਰਤਾ ਜਿਹੜੇ ਨਵੇਂ ਕਾਰਜਕਰਤਾ ਆ ਉਹਨਾਂ ਨੂੰ ਵੀ ਔਰ ਪੁਰਾਣੇ ਕਾਰਜਕਰਤਾ ਨੂੰ ਵੀ, ਕਿਉਂਕਿ ਪਾਰਟੀ ਦਾ ਮੇਨ ਹੈ ਵੀ ਜਿਹੜਾ ਸਾਡੇ ਸ਼ਹੀਦ ਹੈ, ਜਿਹੜੇ ਸਾਡੇ ਜਿਨ੍ਹਾਂ ਨੇ ਦੇਸ਼ ਵਾਸਤੇ ਬਹੁਤ ਵੱਡੀ ਕੁਰਬਾਨੀ ਕੀਤੀ ਹੈ, ਕਿਉਂਕਿ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਬਹੁਤ ਵੱਡੇ ਸੰਪੰਨ ਪਰਿਵਾਰ ਦੇ ਵਿੱਚ ਪੈਦਾ ਹੋ ਕੇ ਸਭ ਨਾਲੋਂ ਛੋਟੀ ਉਮਰ ਦੇ ਵਿੱਚ ਵਾਈਸ ਚਾਂਸਲਰ ਬਣੇ, ਉਪ ਕੁਲਪਤੀ ਬਣੇ ਕਲਕੱਤਾ ਯੂਨੀਵਰਸਿਟੀ ਦੇ। ਉਹਦੇ ਬਾਵਜੂਦ ਵੀ ਪਾਰਟੀ ਵਾਸਤੇ, ਦੇਸ਼ ਵਾਸਤੇ ਉਹਨਾਂ ਨੇ ਆਜ਼ਾਦੀ ਘੁਲਾਟੀਏ ਸੀਗੇ। ਦੇਸ਼ ਦੀ ਪਹਿਲੀ ਸਰਕਾਰ ਚੋਂ ਅਸਤੀਫਾ ਦੇਣ ਦੇ ਬਾਅਦ ਜਦੋਂ ਜੰਮੂ ਕਸ਼ਮੀਰ ਜਾ ਰਹੇ ਸੀ ਤਾਂ ਜੰਮੂ ਕਸ਼ਮੀਰ ਸਰਕਾਰ ਨੇ, ਜੰਮੂ ਕਸ਼ਮੀਰ ਪੁਲਿਸ ਨੇ ਉਹਨਾਂ ਨੂੰ ਉੱਥੇ ਅਰੈਸਟ ਕਰ ਲਿਆ ਮਾਧੋਪੁਰ ਦੇ ਵਿੱਚ, ਜੰਮੂ ਕਸ਼ਮੀਰ 'ਚ ਐਂਟਰ ਕਰਦੇ। ਤਾਂ ਜਿਸ ਟਾਈਮ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੰਮੂ ਤੋਂ ਸ਼੍ਰੀਨਗਰ ਲੈ ਗਏ ਔਰ ਪਤਾ ਨਹੀਂ ਕਿੰਨਾ ਹਾਲਾਤਾਂ 'ਚ ਕੀ ਤਸ਼ੱਦਦ ਦਿੱਤਾ ਗਿਆ ਹੈ, ਇੱਕ ਮਹੀਨੇ ਦੇ ਵਿੱਚ ਹੀ ਉਹਨਾਂ ਦੀ ਉੱਥੇ ਜੇਲ੍ਹ ਦੇ ਵਿੱਚ ਹੀ ਮੌਤ ਹੋ ਗਈ। ਔਰ ਉਸ ਤੋਂ ਬਾਅਦ ਵੀ ਲਗਾਤਾਰ ਜਿਹੜਾ ਉਹਨਾਂ ਦੀ ਮਾਤਾ ਜੀ ਦੁਆਰਾ ਜਾਂ ਪਾਰਟੀ ਦੁਆਰਾ ਇਸ ਚੀਜ਼ ਦੀ ਮੰਗ ਕੀਤੀ ਗਈ ਵੀ ਇਹ ਪਤਾ ਲੱਗਿਆ ਜਾਵੇ, ਇਹਦੀ ਜਾਂਚ ਹੋਣੀ ਚਾਹੀਦੀ ਹੈ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਲੇਕਿਨ ਉਸ ਟਾਈਮ ਦੀ ਮੌਜੂਦਾ ਸਰਕਾਰ ਜਵਾਹਰ ਲਾਲ ਨਹਿਰੂ ਨੇ ਜਾਂਚ ਨਹੀਂ ਕਰਾਈ। ਅਸੀਂ ਕਿਉਂਕਿ ਉਹਨਾਂ ਕਰਕੇ ਕਸ਼ਮੀਰ ਨੂੰ ਜਿਹੜਾ ਇੱਕ ਦੇਸ਼, ਦੋ ਸੰਵਿਧਾਨ, ਦੋ ਨਿਸ਼ਾਨ, ਉਹਦਾ ਵਿਰੋਧ ਕਰਕੇ ਉਹਨਾਂ ਨੇ 370 ਧਾਰਾ ਵਿਰੋਧ ਕੀਤਾ, ਤਾਂ 5 ਅਗਸਤ 2019 ਨੂੰ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਜੀ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਜਦੋਂ ਸੰਸਦ ਦੇ ਵਿੱਚ ਇਹ ਪਾਸ ਕਰਾਇਆ, 370 ਧਾਰਾ ਤੋੜੀ ਗਈ, ਤਾਂ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦਿੱਤੀ ਗਈ।
ਅੱਜ ਜੋ ਮੁਕਤਸਰ ਵਿਧਾਨ ਸਭਾ ਦੇ ਵਿੱਚ ਜਿੰਨੇ ਵੀ ਮੰਡਲ ਆਉਂਦੇ ਆ, ਸਾਰਿਆਂ ਤੇ ਸਾਡੇ ਜੋ ਨਾਇਕ ਆ ਭਾਰਤੀ ਜਨਤਾ ਪਾਰਟੀ ਤੇ ਭਾਰਤੀ ਜਨਸੰਘ ਦੇ ਸ਼੍ਰੀ ਸ਼ਿਆਮਾ ਪ੍ਰਸਾਦ ਜੀ ਮੁਖਰਜੀ, ਜਿਨ੍ਹਾਂ ਦਾ ਅੱਜ ਬਲੀਦਾਨ ਦਿਵਸ ਸੀਗਾ, ਅਸੀਂ ਸਾਰਿਆਂ ਨੇ ਨਤਮਸਤਕ ਹੋ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਆ। ਤੇ ਮੈਂ ਸਾਰੇ ਸਮੂਹ ਕਾਰਜਕਰਤਾ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਜੋ ਨਾਇਕ ਹੈ ਸਾਡੇ, ਸਾਡੀ ਪਾਰਟੀ ਦੀ, ਸਾਡੀ ਵਿਚਾਰਧਾਰਾ ਵਾਲੇ, ਜਿਨ੍ਹਾਂ ਨੇ ਧਾਰਾ 370 ਤੋੜਨ ਬਾਰੇ ਪਹਿਲੀ ਵਾਰ ਗੱਲ ਕੀਤੀ ਸੀ ਔਰ ਮੋਦੀ ਸਾਹਿਬ ਨੇ ਉਹਨਾਂ ਦੀ ਸੋਚ ਤੇ ਚੱਲਦਿਆਂ ਉਹ ਇੱਕ ਫੈਸਲਾ ਲਿਆ ਜੋ ਦੇਸ਼ ਦੇ ਹਿੱਤ ਦੇ ਵਿੱਚ ਸੀ, ਕਿਉਂਕਿ ਇਸ ਤੋਂ ਪਹਿਲਾਂ ਕਸ਼ਮੀਰ ਦੇ ਵਿੱਚ ਜਾਣ ਲਈ ਸਾਨੂੰ ਇੱਕ ਪਾਸਪੋਰਟ ਦੀ ਲੋੜ ਪੈਂਦੀ ਸੀ। ਉਹਨਾਂ ਦੀ ਸੋਚ ਸੀ ਮੁਖਰਜੀ ਦੀ, ਇੱਕ ਵਿਧਾਨ ਇੱਕ ਸੰਵਿਧਾਨ, एक देश का एक संविधान ही होना चाहिए। ਔਰ ਉਸ ਤੇ ਉਹਨਾਂ ਨੇ ਪਹਿਰਾ ਦਿੱਤਾ ਜੋ ਧਾਰਾ 370 ਤੋੜੀ। ਤੇ ਸਾਰੇ ਕਾਰਜਕਰਤਾ ਨੂੰ ਬੇਨਤੀ ਕਰਦਾ ਵੀ ਉਹਨਾਂ ਨੂੰ ਲੱਖ ਲੱਖ ਨਮਨ ਵੀ ਕਰਦਾ ਤੇ ਬੇਨਤੀ ਕਰਦਾ ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਆਪਾਂ ਨੂੰ ਚੱਲਣਾ ਚਾਹੀਦਾ ਹੈ।
ਮੰਡਲ 3 ਵਿਖੇ ਸ਼ਰਧਾਂਜਲੀ ਸਮਾਰੋਹ ਵਿਖੇ ਇਕੱਤਰ ਹੋਏ ਸਾਰੇ ਸਮੂਹ ਵਰਕਰ ਸਾਹਿਬਾਨ ਨੇ ਡਾਕਟਰ ਸ਼ਿਆਮਾ ਪ੍ਰਸਾਦ ਜੀ ਮੁਖਰਜੀ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ। ਇਸ ਸ਼ਰਧਾਂਜਲੀ ਦਾ ਮਨੋਰਥ ਹੈ ਜਿਹੜਾ, ਉਹ ਸਿਰਫ ਦੇਸ਼ ਨੂੰ ਉਹਨਾਂ ਦੀ ਕੁਰਬਾਨੀ ਯਾਦ ਕਰਾਉਣਾ ਹੈ ਕਿ ਕਿਵੇਂ ਉਹਨਾਂ ਨੇ ਦੇਸ਼ ਨੂੰ ਇੱਕ ਸੋਚ ਤੇ ਇੱਕ ਜੁਟਤਾ ਨਾਲ ਜੋੜਦੇ ਹੋਏ ਸਾਡਾ ਜਿਹੜਾ ਅਣਟੁੱਟਿਆ ਅੰਗ ਸੀ, ਜਿਹਨੂੰ ਅਸੀਂ ਕਸ਼ਮੀਰ ਕਹਿੰਦੇ ਸੀਗੇ, ਕਸ਼ਮੀਰ ਦੇ ਵਿੱਚੋਂ ਜਿਹੜੀ 2019 ਦੇ ਵਿੱਚ ਹੁਣ ਪ੍ਰਧਾਨ ਮੰਤਰੀ ਸਾਹਿਬ ਨੇ 370 ਜਿਹੜੀ ਧਾਰਾ ਉਹ ਖਤਮ ਕਰਕੇ ਕਸ਼ਮੀਰ ਨੂੰ ਹੁਣ ਭਾਰਤ ਨਾਲ ਜੋੜਿਆ ਹੈ।
ਭਾਰਤੀ ਜਨਤਾ ਪਾਰਟੀ ਦੀ ਲੋਕਲ ਲੀਡਰਸ਼ਿਪ ਔਰ ਵਰਕਰ ਸਾਹਿਬਾਨ ਵੱਲੋਂ ਡਾਕਟਰ ਸਾਹਿਬ ਦੇ ਖਾਸ ਦਿਨ ਤੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ, ਉਹਨਾਂ ਨੂੰ ਯਾਦ ਕਰਨ ਵਾਸਤੇ, ਉਹਨਾਂ ਨੂੰ ਨਮਨ ਕਰਨ ਵਾਸਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਤਰ ਹੋਏ ਆ।